ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਕਮੀਜ਼ ਦੀ fitting ਆਪਣੀ ਕਦੇ ਮਤਲਬ ਨਾ ਤਾਂ ਖੁੱਲੀ ਹੋਵੇ, fitting ਤੋਂ ਖੁੱਲਾ ਹੋਵੇ ਕਮੀਜ਼ ਤੇ ਨਾ ਹੀ ਟਾਈਟ ਹੋਵੇ, ਇਸ ਤਰ੍ਹਾਂ ਦੇ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਆਪਾਂ ਇਸ ਤਰ੍ਹਾਂ ਦੀ fitting ਬਣਾਉਣ ਦੇ ਲਈ, ਬਿਲਕੁਲ Perfect fitting ਦੇ ਲਈ ਆਪਾਂ ਜਿਹੜੀ ਸਾਈਡ ਸਿਲਾਈ ਆ ਉਹ ਕਿੱਦਾਂ ਲਗਾਉਣੀ ਆ। ਦੇਖੋ, ਆਪਣਾ ਕਮੀਜ਼ ਰੈਡੀ ਹੈਗਾ। ਆ ਦੇਖੋ, ਆਪਣੇ ਗਲੇ ਵਗੈਰਾ ਬਣੇ ਹੋਏ ਨੇ, ਪਲੇਟਸ ਵੀ ਪਈਆਂ ਹੋਈਆਂ ਨੇ ਆਪਣੀਆਂ, ਠੀਕ ਆ ਜੀ। ਆ ਦੇਖੋ, ਪਲੇਟਸ ਪਈਆਂ ਹੋਈਆਂ ਨੇ। ਆਪਾਂ ਕਮੀਜ਼ ਨੂੰ ਐਦਾਂ ਨਾ ਉਲਟਾ ਰੱਖਣਾ ਗਾ ਜੀ, ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ। ਇੱਕ ਮੇਰੀ ਨਾ ਭੈਣ ਦਾ ਮੈਸੇਜ ਆਇਆ ਸੀਗਾ, ਫੋਨ ਆਇਆ ਸੀ ਮੇਰੀ ਭੈਣ ਦਾ ਇੱਕ ਦਾ, ਵੀ ਦੀਦੀ ਮੇਰੀ ਨਾ ਮਤਲਬ ਕਿ ਉਹਨਾਂ ਦੀ ਬ੍ਰੈਸਟ ਹੈਗੀ ਆ ਉੱਨੀ ਇੰਚ, ਠੀਕ ਹੈ ਜੀ। ਇਹ ਜਿਹੜਾ ਸੂਟ ਹੈ ਇਹ ਹੈਗਾ ਜੀ ਸਾਢੇ ਉੱਨੀ ਇੰਚ ਬ੍ਰੈਸਟ ਦਾ। ਉਹ ਕਹਿੰਦੇ ਜੇ ਅਸੀਂ ਉੱਨੀ ਇੰਚ ਮੈਂ fitting ਤੇ ਸਿਲਾਈ ਲਗਾ ਲੈਂਦੀ ਆ ਤਾਂ ਮੇਰਾ ਕਮੀਜ਼ ਹੋ ਜਾਂਦਾ ਟਾਈਟ। ਜਦੋਂ ਮੇਰਾ ਕਮੀਜ਼ ਟਾਈਟ ਹੋ ਜਾਂਦਾ, ਮੈਂ ਇੱਕ ਇੰਚ ਵਧਾ ਲੈਂਦੀ ਆ ਜੀ, ਵੀਹ ਤੇ ਕਰ ਲੈਂਦੀ ਆ, ਤਾਂ ਮੇਰੀ ਆਰਮ ਹੋਲ ਦੇ ਨੀਚੇ ਕਹਿੰਦੇ ਜੀ ਝੋਲ ਪੈਣ ਲੱਗ ਜਾਂਦਾ। ਉਹ ਕਿਉਂ ਪੈਂਦਾ? ਦੇਖੋ, ਪਹਿਲੀ ਗੱਲ ਤਾਂ ਨਾ ਜਦੋਂ ਆਪਾਂ ਪਲੇਟਸ ਪਾ ਲੈਂਦੇ ਆ, ਦੇਖੋ ਆਹ ਵਾਲੀ ਜਿਹੜੀ ਨਿਸ਼ਾਨੀ ਆ ਉਹ ਇੱਥੇ ਚਲੀ ਗਈ ਨਾ। ਆ ਦੇਖੋ, ਇਹ ਆ ਦੇਖੋ, ਇੱਕ ਨਿਸ਼ਾਨੀ ਤਾਂ ਇੱਥੇ ਆ ਗਈ ਪਲੇਟ ਪੈਣ ਤੋਂ ਬਾਅਦ, ਆ ਹੋ ਗਈ, ਇੱਕ ਇੱਥੇ ਹੋ ਗਈ। ਜਿਹੜੀ ਆਪਣੀ fitting ਆ ਗਈ ਉਹ ਤਾਂ ਸਾਰੀ ਜਿਵੇਂ ਆਪਾਂ ਕਹਿ ਦੋ ਵੀ ਵਿਗੜ ਗਈ, ਠੀਕ ਹੈ ਜੀ। ਆਪਾਂ ਨੂੰ ਇਹ fitting ਦੀਆਂ ਨਿਸ਼ਾਨੀਆਂ ਦੁਬਾਰਾ ਪ੍ਰੋਪਰ ਨਾਪਣੀਆਂ ਪੈਂਦੀਆਂ ਨੇ। ਇਹ ਆਪਾਂ ਦੇਖੋ ਇਹ ਤੋਂ ਬਾਅਦ ਨਾਪ ਕੇ ਦਿਖਾਉਣੇ ਆ। ਪਹਿਲਾਂ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਣੀ ਜਿਹੜੀ fitting ਆ ਗਈ ਉਹ ਬ੍ਰੈਸਟ ਕੋਲੋਂ ਕਿਉਂ ਦਬਦੀ ਹੈਗੀ, ਆਪਣਾ ਕਮੀਜ਼ ਆ ਜਗ੍ਹਾ ਤੋਂ ਟਾਈਟ ਕਿਉਂ ਹੋ ਜਾਂਦਾ, ਇੱਥੋਂ ਜਿਹੜੀ fitting ਆ ਗਈ ਉਹ ਪ੍ਰੋਪਰ ਬਣ ਕੇ ਕਿਉਂ ਨਹੀਂ ਤਿਆਰ ਹੁੰਦੀ। ਦੇਖੋ, ਇਹਨਾਂ ਦੀ ਹੈਗੀ ਆ ਬ੍ਰੈਸਟ ਸਾਢੇ ਉੱਨੀ ਇੰਚ, ਆਪਾਂ ਇੱਥੇ ਸਾਢੇ ਉੱਨੀ ਇੰਚ ਤੇ ਨਿਸ਼ਾਨ ਲਾ ਲਿਆ। ਜਦੋਂ ਸਾਢੇ ਉੱਨੀ ਇੰਚ ਤੇ ਆਪਣਾ ਨਿਸ਼ਾਨ ਲਾਇਆ ਹੋਇਆ, ਆਪਾਂ ਸਾਢੇ ਉੱਨੀ ਨੂੰ ਇਹਦੇ ਨਾਲ ਮਿਲਾ ਲੈਣਾ, ਕਮਰ ਦੇ ਨਾਲ। ਐਦਾਂ ਹੀ ਆਪਾਂ ਦੇਖੋ ਜੀ fitting ਦਿੰਨੇ ਹੁੰਨੇ ਆ ਕਮਰ ਨੂੰ, ਬ੍ਰੈਸਟ ਵਾਲੇ ਨਾਪ ਨੂੰ ਕਮਰ ਨਾਲ, ਕਮਰ ਨੂੰ ਆਪਾਂ ਹਿੱਪ ਨਾਲ, ਆਪਾਂ ਇਹ ਐਦਾਂ ਮਿਲਾਉਣੇ ਆ, ਠੀਕ ਆ ਜੀ। ਐਦਾਂ ਮਿਲਾਉਣੇ ਆ ਨਾ ਐਦਾਂ। ਜਦੋਂ ਕਈ ਮੇਰੀਆਂ ਭੈਣਾਂ ਜਿਹੜੀਆਂ ਨਵੀਂ ਸਿਲਾਈ ਸਿੱਖਦੀਆਂ ਨੇ ਉਹ ਐਦਾਂ ਮਿਲਾ ਲੈਂਦੀਆਂ ਨੇ, ਜਿਹੜੀ ਆਪਾਂ ਗਲਾਈ ਦਿੱਤੀ ਹੈ ਗਲਾਈ ਨਹੀਂ ਦਿੰਦੀਆਂ। ਉਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਆ ਅੱਧਾ ਅੱਧਾ ਇੰਚ ਫਰਕ ਆ, ਦੇਖੋ ਅੱਧਾ ਇੰਚ ਇੱਧਰ ਹੋ ਜੂ, ਅੱਧਾ ਇੰਚ ਦੂਸਰੇ ਪਾਸੇ ਹੋ ਜੂ, ਜਿਹੜਾ ਇਹ ਕੱਪੜਾ ਹੈ ਆਪਣਾ ਸਿਲਾਈ ਦੇ ਅੰਦਰ ਚਲਿਆ ਜਾਂਦਾ। ਮੰਨ ਕੇ ਦੇਖੋ ਆਪਾਂ ਇੱਥੋਂ ਤਾਂ ਸਾਢੇ ਉੱਨੀ ਲਾ ਲਿਆ, ਸਾਢੇ ਉੱਨੀ ਤੋਂ ਬਾਅਦ ਇੱਥੋਂ ਅੱਧਾ ਇੰਚ ਘਟ ਗਿਆ, ਠੀਕ ਆ ਜੀ। ਅੱਧਾ ਅੱਧਾ ਇੰਚ ਦੋਵੇਂ ਪਾਸਿਓਂ ਘਟ ਕੇ ਇੱਕ ਇੰਚ ਘਟ ਗਿਆ, ਤਾਂ ਆਪਣੀ ਬ੍ਰੈਸਟ ਦਾ ਸਾਢੇ ਉੱਨੀ ਇੰਚ ਆ, ਇਹਨੇ ਅਠਾਰਾਂ ਸਾਢੇ ਅਠਾਰਾਂ ਇੰਚ ਰਹਿ ਜਾਣਾ। ਤਾਂ ਬ੍ਰੈਸਟ ਕੋਲੋਂ ਆਪਣੇ ਆਪ fitting ਦਬ ਜਾਂਦੀ ਆ, ਘੁਟਨ ਮਹਿਸੂਸ ਹੋਣ ਲੱਗ ਜਾਂਦੀ ਆ, ਕਮੀਜ਼ ਟਾਈਟ ਹੋ ਜਾਂਦਾ। ਆਪਾਂ ਕੀ ਕਰਨਾ, ਨਾਰਮਲ ਸਾਈਜ਼ਾਂ 'ਚ ਢਾਈ ਲਾ ਲਓ ਤੇ ਹੈਵੀ 'ਚ ਤਿੰਨ, ਚਾਹੇ ਤੁਸੀਂ ਸਾਰੇ ਸਾਈਜ਼ਾਂ 'ਚ ਤਿੰਨ ਲਾ ਲਓ, ਉਹ ਵੀ ਬਿਲਕੁਲ ਸਹੀ ਆਉਂਦਾ। ਦੇਖੋ, ਇੱਥੇ ਨਿਸ਼ਾਨ ਲਾ ਲੈਣਾ। ਇਹਨੂੰ ਆਪਾਂ ਬਿਲਕੁਲ ਸਿੱਧਾ ਲੈ ਕੇ ਜਾਣਾ ਇਦਾਂ, ਬਿਲਕੁਲ ਪ੍ਰੋਪਰ ਸਿੱਧੀ ਲਾਈਨ, ਸਿੱਧੀ ਲਾਈਨ ਖਿੱਚ ਕੇ ਕਮਰ ਦੇ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਨਹੀਂ, ਇਹਦੇ ਨਾਲ ਮਿਲਾਉਣਾ। ਇਹ ਇਸ ਤਰ੍ਹਾਂ, ਇਸ ਤਰ੍ਹਾਂ ਮਿਲਾ ਕੇ ਇੱਥੋਂ ਦੇਖੋ ਜੀ ਆਪਾਂ ਇਸ ਤਰ੍ਹਾਂ ਗਲਾਈ ਪਾ ਦੇਣੀ ਹੈ। ਜਦੋਂ ਆਪਾਂ ਇਹ ਗਲਾਈ ਪਾਉਣੇ ਆਂਗੇ ਤਾਂ ਆਪਣੀ ਇੱਥੋਂ ਵੀ ਸਾਢੇ ਉੱਨੀ ਆ ਤੇ ਇੱਥੋਂ ਵੀ ਸਾਢੇ ਉੱਨੀ ਆ। ਜਿਹੜੀ ਆਪਣੀ ਬ੍ਰੈਸਟ ਆ, ਉਹ ਆ ਪਲੇਟਸ ਦਾ ਜਿਹੜਾ ਦੇਖੋ ਜੀ ਕੱਪੜਾ ਆਪਣਾ ਉੱਪਰ ਉੱਠਿਆ ਹੋਇਆ, ਆਹ ਚੀਜ਼ ਦੇ ਬਰਾਬਰ ਬ੍ਰੈਸਟ ਹੁੰਦੀ ਹੈਗੀ। ਜਦੋਂ ਆਪਣੀ ਇੱਥੋਂ ਇਦਾਂ ਗਲਾਈ ਬਣੀ ਹੋਊਗੀ, ਇਦਾਂ ਸ਼ੇਪ ਤਿਆਰ ਹੋਊਗੀ, ਇਸ ਤਰ੍ਹਾਂ ਬਣੂਗੀ, ਫੇਰ ਆਪਣੀ ਜਿਹੜੀ ਕਮੀਜ਼ ਦੀ ਪ੍ਰੋਪਰ fitting ਬਣ ਕੇ ਤਿਆਰ ਹੁੰਦੀ ਹੈ ਜੀ, ਪੂਰੀ ਵਧੀਆ fitting ਆਉਂਦੀ ਹੈਗੀ। ਇਸ ਤਰ੍ਹਾਂ ਜਦੋਂ ਆਪਾਂ ਲਾਉਣੇ ਆ ਨਾ ਨਿਸ਼ਾਨੀਆਂ, ਤਾਂ ਆਪਣੀ ਜਿਹੜੀ fitting ਹੈਗੀ ਬ੍ਰੈਸਟ ਕੋਲੋਂ ਦਬਦੀ ਨਹੀਂ ਹੈਗੀ। ਹੁਣ ਜਿਹੜੀ ਆਪਾਂ ਦੇਖੋ, ਆਪਾਂ ਆਪਾਂ ਦੇਖੋ ਹੁਣ ਨਾ ਨਾਪ ਦੁਬਾਰਾ ਲੈਣਾਗਾ। ਆਪਣੀ ਦੇਖੋ ਬ੍ਰੈਸਟ ਹੈਗੀ ਹੈਗੀ ਸਾਢੇ ਉੱਨੀ ਇੰਚ, ਇੱਥੋਂ ਤਾਂ ਆਪਣਾ ਪੂਰਾ ਸਾਢੇ ਉੱਨੀ ਆ। ਇੱਥੋਂ ਵੀ ਜਿੱਥੇ ਆਪਾਂ ਢਾਈ ਇੰਚ ਤੇ ਨੀਚੇ ਨੂੰ ਤਿੰਨ ਤੇ ਨਿਸ਼ਾਨ ਲਾਉਣਾ, ਇੱਥੋਂ ਵੀ ਨਾਪ ਕੇ ਦੇਖੋ ਵੀ ਸਾਢੇ ਉੱਨੀ ਹੀ ਹੈਗਾ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਹੈ, ਇੱਥੋਂ ਆਪਣਾ ਪੂਰਾ ਸਾਢੇ ਉੱਨੀ ਇੰਚ ਹੀ ਹੈਗਾ। ਆ ਦੇਖੋ ਜੀ, ਇੱਥੇ ਸਾਢੇ ਉੱਨੀ ਆ। ਹੁਣ ਜਿਹੜੀ ਇਹਨਾਂ ਦੀ ਕਮਰ ਆ ਗਈ, ਕਮਰ ਸੋਲਾਂ ਇੰਚ ਤਿਆਰ ਆ ਗਈ। ਆਪਾਂ ਬਣੇ ਹੋਏ ਕਮੀਜ਼ ਦੀ, ਸਟਿਚ ਕੀਤੇ ਹੋਏ ਕਮੀਜ਼ ਦੀ ਨਾਪੀ ਸੀ ਸੋਲਾਂ ਇੰਚ, ਤਾਂ ਆਪਾਂ ਇੱਥੋਂ ਸੋਲਾਂ ਇੰਚ ਤਿਆਰ ਰੱਖਣੀ ਆ। ਪਲੇਟਸ ਵਗੈਰਾ ਪਈਆਂ ਹੋਈਆਂ ਨੇ। ਦੇਖੋ, ਇਹ ਨਾ ਹਲਕੀ ਜਿਹੀ ਵੱਧ ਆ ਗਈ, ਸਾਢੇ ਸੋਲਾਂ ਵੀ ਨਹੀਂ ਹੈਗੀ, ਸਵਾ ਕੁ ਸੋਲਾਂ ਇੰਚ ਆ ਗਈ। ਇਹਨੂੰ ਆਪਾਂ ਜਿੰਨੀ ਹੈਗੀ ਆ ਓਨਾ ਨਿਸ਼ਾਨ ਲਾ ਲੈਣਾ। ਦੇਖੋ ਇਹ ਇੱਥੇ, ਠੀਕ ਆ ਜੀ। ਇੱਥੇ ਪਲੇਟ ਪੈਣ ਤੋਂ ਬਾਅਦ ਨਾ ਕੱਪੜਾ ਆਉਣ ਕਰਕੇ ਥੋੜੀ ਜਿਹੀ ਆਪਣੀਆਂ ਨਿਸ਼ਾਨੀਆਂ ਦਾ ਫਰਕ ਪੈ ਜਾਂਦਾ। ਜਿਹੜੀ ਇਹਨਾਂ ਦੀ ਹਿੱਪ ਆ ਗਈ, ਹਿੱਪ ਦੇਖੋ ਉਨੀ ਹੋਣੀ ਆ ਜਿੰਨਾ ਆਪਾਂ ਨਿਸ਼ਾਨ ਲਾਇਆ ਸੀ। ਹਿੱਪ ਸੀਗੀ ਦੇਖੋ ਜੀ ਇਹਨਾਂ ਦੀ ਵੀਹ ਇੰਚ। ਹਿੱਪ ਇਹਨਾਂ ਦੀ ਦੇਖੋ ਹੁਣ ਨਾਪੀ ਹੋਈ ਵੀ ਪ੍ਰੋਪਰ ਵੀਹ ਹੀ ਆ ਰਹੀ ਹੈਗੀ। ਹੁਣ ਆਪਾਂ ਕੀ ਕਰਨਾ, ਜਿਹੜੀਆਂ ਨਿਸ਼ਾਨੀਆਂ ਲਾਈਆਂ ਨੇ ਇਹਨਾਂ ਨੂੰ ਦੇਖੋ ਆਪਾਂ ਦੁਬਾਰਾ ਮਿਲਾ ਲੈਣਾ ਇਸ ਤਰ੍ਹਾਂ। ਆ ਦੇਖੋ, ਇੰਨਾ ਫਰਕ ਪਿਆ ਹੋਇਆ ਨਾ, ਇਹ ਇੰਨਾ ਆ ਇੱਥੇ ਹੈਗੀ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੁਬਾਰਾ ਮਿਲਾਵਾਂਗੇ। ਦੇਖੋ, ਇੰਨਾ ਫਰਕ ਪੈ ਜਾਣਾ। ਜੇ ਆਪਾਂ ਇਹਨਾਂ ਨਿਸ਼ਾਨੀਆਂ ਤੇ ਅੰਦਾਜ਼ੇ ਨਾਲ ਹੀ ਸਿਲਾਈ ਲਗਾ ਲਾਂਗੇ, ਅੰਦਾਜ਼ੇ ਨਾਲ ਦੇਖੋ ਕਈ ਵਾਰੀ ਠੀਕ ਵੀ ਆ ਜਾਂਦੀ ਆ ਸਿਲਾਈ, ਇੱਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਖੁੱਲੀ ਵੀ ਹੋ ਜਾਂਦੀ ਆ fitting, ਕਈ ਵਾਰੀ ਟਾਈਟ ਵੀ। ਆਪਾਂ ਪੂਰੇ ਨਾ ਨਾਪ ਕੇ ਐਦਾਂ ਨਿਸ਼ਾਨੀ ਲਾਉਣੀ ਹੈਗੀ, ਇਹ ਨਹੀਂ ਵੀ ਸਿੱਧੀ ਹੋਈ ਲਾ ਲੈਣੀ ਆ। ਆਪਾਂ ਇੰਚੀ ਟੇਪ ਜਾਂ ਸਕੇਲ ਦੇ ਨਾਲ ਇਹ ਨਿਸ਼ਾਨੀਆਂ ਦੁਬਾਰਾ ਲਾਉਣੀਆਂ ਨੇ। ਆ ਲਓ ਜੀ, ਹੁਣ ਆਪਣਾ ਜਿਹੜਾ ਕਮੀਜ਼ ਆ ਇਹ ਸਿਲਾਈ ਲਗਾਉਣ ਦੇ ਲਈ ਤਿਆਰ ਹੈਗਾ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਵਾਂਗੇ। ਸਿਲਾਈ ਲਾਉਣ ਤੋਂ ਪਹਿਲਾਂ ਇੱਕ ਨਾ ਮੇਰੀਆਂ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਸਾਡੇ ਸੂਟ 'ਚ ਕੱਪੜੇ 'ਚ ਕਾਣ ਨਹੀਂ ਹੁੰਦੀ, ਪਰ ਜਦੋਂ ਅਸੀਂ ਕਮੀਜ਼ ਬਣਾ ਲੈਂਦੇ ਹਾਂ ਸਾਡੇ ਪੱਲੇ ਟੇਢੇ ਜਾਂਦੇ ਨੇ। ਉਹ ਪੱਲੇ ਟੇਢੇ ਕਿਉਂ ਜਾਂਦੇ ਨੇ? ਦੇਖੋ, ਆਹ ਵਾਲੀ ਪਲੇਟ ਪਾਉਣ ਤੋਂ ਬਾਅਦ ਨਾ ਇੰਨਾ ਫਰਕ ਪੈ ਜਾਂਦਾ ਅੱਧਾ ਇੰਚ ਕੱਪੜੇ ਦਾ। ਦੇਖੋ, ਆ ਨੀਚੇ ਪਲੇਟ ਤੋਂ ਨੀਚੇ ਜ਼ਿਆਦਾ ਗਾ, ਪਲੇਟ ਤੋਂ ਉੱਪਰ ਆ ਜਿਹੜਾ ਉਹ ਘੱਟ ਆਗਾ। ਇਹ ਆ ਦੇਖੋ, ਇਸ ਤਰ੍ਹਾਂ ਆਪਾਂ ਕਈ ਵਾਰੀ ਕੀ ਕਰਦੇ ਆਂਗੇ, ਆਪਾਂ ਨਾ ਇੱਥੋਂ ਐਦਾਂ ਪੂਰਾ ਰੱਖ ਲੈਂਦੇ ਆ ਕੱਪੜੇ ਨੂੰ, ਇਹ ਇਸ ਤਰ੍ਹਾਂ ਇੱਥੋਂ ਵੀ ਬਰਾਬਰ ਕਰ ਲੈਂਦੇ ਆ, ਫਿਰ ਇੱਥੋਂ ਆ ਕੇ ਫਿਰ ਆਪਾਂ ਐਦਾਂ ਕਰ ਲੈਂਦੇ ਆ, ਇੱਥੋਂ ਐ ਬਰਾਬਰ ਰੱਖ ਕੇ ਸਾਈਡ ਸਿਲਾਈ ਲਗਾ ਲੈਂਦੇ ਆ। ਉਹਦੇ ਨਾਲ ਕੀ ਹੁੰਦਾ, ਇਧਰੋਂ ਦੇਖੋ ਫਿਰ ਅੱਧਾ ਅੱਧਾ ਇੰਚ ਕੱਪੜਾ ਘਟ ਜਾਂਦਾ ਹੈਗਾ। ਇਸ ਤਰ੍ਹਾਂ ਅੱਧੇ ਦਾ ਅੱਧਾ ਇੱਧਰ ਘਟਦਾ ਹੁੰਦਾ, ਅੱਧਾ ਉੱਧਰ, ਉੱਧਰ ਆਪਾਂ ਪੂਰਾ ਕਰ ਲੈਂਦੇ ਆ, ਫਿਰ ਇੱਧਰ ਇੱਕ ਇੱਕ ਇੰਚ ਘਟ ਜਾਂਦਾ। ਆਪਾਂ ਫਿਰ ਇੱਧਰੋਂ ਵੀ ਉਹ ਘਟਾ ਕੇ ਨਹੀਂ ਰੱਖਦੇ, ਆਪਾਂ ਇੱਧਰੋਂ ਵੀ ਪੂਰਾ ਕਰ ਲੈਂਦੇ ਆ। ਜਦੋਂ ਆਪਾਂ ਇੱਧਰੋਂ ਵੀ ਪੂਰਾ ਕਰ ਲੈਂਦੇ ਆ, ਉਹਦੇ ਨਾਲ ਕੀ ਹੁੰਦਾ, ਫਰੰਟ ਤੋਂ ਜਿਹੜੀ ਆਪਣੀ fitting ਆ ਟਾਈਟ ਹੋ ਜਾਂਦੀ ਆ ਤੇ ਬੈਕ ਸਾਈਡ ਆਪਣੇ ਗਲੇ ਦੇ ਨੀਚੇ ਆਹ ਵਾਲੀ ਜਗ੍ਹਾ 'ਚੋਂ ਕੱਪੜਾ ਉੱਠਣ ਲੱਗ ਜਾਂਦਾ। ਨਾਲੇ ਤਾਂ ਕੱਪੜਾ ਉੱਠਦਾ ਤੇ ਨਾਲੇ ਇੱਥੇ ਨਾ ਗਲੇ ਤੋਂ ਐ ਵਲ ਪੈਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਗਲੇ 'ਚ ਇੱਦਾਂ ਵਲ ਪੈਂਦੇ ਨੇ ਤਾਂ ਆਪਣੀ ਮਤਲਬ ਕਿ ਪਿੱਛੋਂ ਵੀ ਆਹ ਵਾਲੀ ਚੀਜ਼ 'ਚ ਇੱਦਾਂ ਬੁਲਬੁਲੇ ਜਿਹੇ ਬਣ ਜਾਂਦੇ ਨੇ, ਤਾਂ fitting ਖਰਾਬ ਹੋ ਜਾਂਦੀ ਆ। ਆਪਾਂ ਸਿਲਾਈ ਲਗਾਉਣੀ ਕਿੱਦਾਂ ਗੀ? ਆਪਾਂ ਸਿਲਾਈ ਲਗਾਉਣ ਟਾਈਮ ਨਾ ਆ ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਗਲੇ ਨੇ ਇਹ ਨਾ ਇੱਥੋਂ ਪ੍ਰੋਪਰ ਬਰਾਬਰ ਰੱਖਣੇ ਨੇ। ਇਹ ਨਹੀਂ ਵੀ ਇੱਕ ਗਲਾ ਇਦਾਂ ਆਪਾਂ ਜੋ ਸਿਲਾਈ ਲਾਉਣੀ ਆ ਵੀ ਆ ਗਲੇ ਇੱਕ ਇੱਧਰ ਨੂੰ ਚਲਿਆ ਜਾਵੇ ਜਾਂ ਦੂਸਰਾ ਇੱਧਰ ਨੂੰ, ਇਸ ਤਰ੍ਹਾਂ ਨਹੀਂ। ਆਪਾਂ ਗਲੇ ਨਾ ਇੱਥੋਂ ਪ੍ਰੋਪਰ ਤੁਸੀਂ ਨਾਪ ਕੇ, ਚਾਹੇ ਤਾਂ ਤੁਸੀਂ ਇੱਥੇ ਪਿੰਨ ਲਾ ਲਓ ਅੱਧਾ ਅੱਧਾ ਇੰਚ। ਦੇਖੋ, ਆ ਫਰੰਟ ਵਾਲੇ ਪੱਲੇ ਨੂੰ ਆਪਾਂ ਡਾਊਨ ਰੱਖ ਕੇ ਇੱਥੇ ਪਿੰਨ ਲਾ ਲਓ, ਠੀਕ ਆ ਜੀ। ਚਾਹੇ ਤਾਂ ਪਿੰਨ ਲਾ ਕੇ ਬਰਾਬਰ ਰੱਖ ਲਓ, ਚਾਹੇ ਜਦੋਂ ਆਪਾਂ ਸਾਈਡ ਸਿਲਾਈ ਲਗਾਉਣੀ ਆਗੀ ਉਸ ਟਾਈਮ ਨਾ ਤੁਸੀਂ ਐਦਾਂ ਗਲੇ ਪ੍ਰੋਪਰ ਰੱਖੋ। ਨਾਲ ਤਾਂ ਜਿਹੜਾ ਆਪਣਾ ਫਰੰਟ ਵਾਲਾ ਗਲਾ ਇਹ ਬਿਲਕੁਲ ਆਪਣੀ ਕਮੀਜ਼ 'ਚ ਫਰੰਟ 'ਚ ਹੀ ਰਹੂਗਾ, ਬੈਕ ਵਾਲਾ ਬੈਕ ਵਾਲਾ ਵੀ ਬਿਲਕੁਲ ਆਪਣੇ ਪਿਛਲੇ ਪਾਸੇ ਸਹੀ ਰਹੂਗਾ ਗਲਾ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਣੇ ਗਲੇ ਵੀ ਸਹੀ ਨਹੀਂ ਰੱਖੇ ਹੁੰਦੇ, ਐਦਾਂ ਆਪਾਂ ਸਹੀ ਰੱਖ ਕੇ ਸਾਈਡ ਸਿਲਾਈ ਨਹੀਂ ਲਗਾਉਂਦੇ ਹੈਗੇ, ਆਪਣੀ ਕਮੀਜ਼ ਦੀ fitting 'ਚ ਬਹੁਤ ਫਰਕ ਹੁੰਦਾ। ਆਪਣਾ ਕਮੀਜ਼ ਘੁੰਮਣ ਵੀ ਲੱਗ ਜਾਂਦਾ, ਜਿਹੜੇ ਕਮੀਜ਼ ਦੇ ਪੱਲੇ ਨੇ ਨਾ ਉਹ ਘੁੰਮਣ ਲੱਗ ਜਾਂਦੇ ਨੇ, ਟੇਢੇ ਜਾਣ ਲੱਗ ਜਾਂਦੇ ਨੇ। ਆਪਾਂ ਸਾਈਡ ਸਿਲਾਈ ਲਗਾਉਣ ਟਾਈਮ ਗਲਿਆਂ ਨੂੰ ਐਦਾਂ ਬਿਲਕੁਲ ਪ੍ਰੋਪਰ ਰੱਖਣਾ ਗਾ ਇਸ ਤਰ੍ਹਾਂ। ਜਦੋਂ ਆਪਾਂ ਗਲਿਆਂ ਨੂੰ ਐਦਾਂ ਰੱਖ ਕੇ ਸਾਈਡ ਸਿਲਾਈ ਲਗਾਉਣੇ ਆ ਨਾ, ਤਾਂ ਆਪਣੀ ਕਮੀਜ਼ ਦੀ ਸੂਟ ਦੀ fitting ਬਹੁਤ ਸੋਹਣੀ ਬਣਦੀ ਹੈ ਜੀ। ਹੁਣ ਆਜੋ ਆਪਾਂ ਤੁਹਾਨੂੰ ਸਾਈਡ ਸਿਲਾਈ ਲਾ ਕੇ ਦਿਖਾਉਣੇ ਆ।
ਆ ਦੇਖੋ ਜੀ, ਜਦੋਂ ਆਪਾਂ ਸਾਈਡ ਸਿਲਾਈ ਲਗਾਉਣੀ ਆ ਨਾ, ਆਪਾਂ ਫਰੰਟ ਵਾਲੇ ਪੱਲੇ ਨੂੰ ਅੱਧਾ ਇੰਚ ਡਾਊਨ ਕਰ ਲੈਣਾ। ਹੈਵੀ ਸਾਈਜ਼ ਦੇ ਵਿੱਚ ਤੁਸੀਂ ਇੱਕ ਇੰਚ ਡਾਊਨ ਕਰ ਸਕਦੇ ਹੋ, ਪਰ ਨਾਰਮਲ ਸਾਈਜ਼ਾਂ ਦੇ ਵਿੱਚ, ਹੈਵੀ ਸਾਈਜ਼ ਮਤਲਬ ਹੁੰਦਾ ਜੀ ਛੱਬੀ ਸਤਾਈ ਇੰਚ ਬ੍ਰੈਸਟ 'ਚ ਜਿਹੜਾ ਜ਼ਿਆਦਾ ਹੈਵੀ ਸਾਈਜ਼ ਹੁੰਦਾ ਉਹਦੇ ਵਿੱਚ, ਜਾਂ ਜਿਨ੍ਹਾਂ ਭੈਣਾਂ ਨੂੰ ਜ਼ਿਆਦਾ ਪ੍ਰੋਬਲਮ ਆ ਵੀ ਉਹਨਾਂ ਦਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ ਹੈਗਾ। ਆਪਾਂ ਦੇਖੋ ਅੱਧਾ ਇੰਚ ਡਾਊਨ ਕਰਨਾ ਇਸ ਤਰ੍ਹਾਂ। ਇੱਥੋਂ ਦੇਖੋ ਜਿੰਨਾ ਘਟ ਗਿਆ ਆਪਣਾ ਕੱਪੜਾ, ਆ ਦੇਖੋ ਇੱਥੋਂ ਇੰਨਾ ਅੱਧਾ ਅੱਧਾ ਇੰਚ ਘਟ ਗਿਆ ਨਾ, ਫਰੰਟ ਵਾਲਾ ਪੱਲਾ ਘਟ ਗਿਆ, ਜਿਹੜਾ ਬੈਕ ਵਾਲਾ ਗਾ ਆ ਦੇਖੋ ਬੈਕ ਵਾਲਾ ਵੱਧ ਗਿਆ। ਆਪਾਂ ਇਹਨੂੰ ਇਦਾਂ ਹੀ ਵਧੇ ਹੋਏ ਨੂੰ ਰੱਖਣਾ। ਸਿਲਾਈ ਦੇਖੋ ਮੈਂ ਨਾ ਇੱਥੋਂ ਸ਼ੁਰੂ ਕਰਦੀ ਹੁੰਨੀ ਆ, ਫਿਰ ਜਿਹੜੀ ਆ ਵਾਧ ਘਾਟ ਆ ਗਈ ਇਹ ਇਦਾਂ ਹੀ ਰਹਿੰਦੀ ਹੈਗੀ। ਆ ਲਓ ਜੀ, ਇਹ ਆਪਾਂ ਇਸ ਤਰ੍ਹਾਂ ਨਾ ਸਿਲਾਈ ਲਗਾਉਣੀ ਸ਼ੁਰੂ ਕਰਨੀ ਹੈ। ਆ ਲਓ ਜੀ, ਆਪਾਂ ਇਸ ਤਰ੍ਹਾਂ ਸਿਲਾਈ ਲਗਾਉਣੀ ਸ਼ੁਰੂ ਕਰਨੀ ਹੈਗੀ। ਆ ਦੇਖੋ ਜਿਹੜਾ ਘਟਿਆ ਹੋਇਆ ਹਿੱਸਾ ਇਹਨੂੰ ਆਪਾਂ ਇਦਾਂ ਹੀ ਰੱਖਣਾ ਗਾ। ਆਹ ਜਿਹੜੀ ਪਲੇਟ ਆ, ਚਾਹੇ ਤਾਂ ਤੁਸੀਂ ਉੱਪਰ ਕਰ ਲਓ ਚਾਹੇ ਨੀਚੇ ਕਰ ਲਓ, ਇਹਦੀ ਕੋਈ ਗੱਲ ਨਹੀਂ ਹੈਗੀ, ਕੋਈ ਇਹਦੇ ਨਾਲ ਆਪਣੀ fitting ਤੇ ਫਰਕ ਨਹੀਂ ਪੈਂਦਾ ਹੈਗਾ। ਹੁਣ ਜਿਹੜੀ ਪਲੇਟ ਤੋਂ ਨੀਚੇ ਵਾਲਾ ਹਿੱਸਾ ਆ ਗਿਆ ਨਾ, ਆਹ ਵਾਲਾ ਆਹ ਵਾਲਾ ਪਾਰਟ ਆ ਗਿਆ, ਇਹਨੂੰ ਦੇਖੋ ਜੀ ਬਰਾਬਰ ਹੀ ਰੱਖਣਾ ਗਾ। ਇੱਥੋਂ ਨਾ ਆਪਾਂ ਜਿੱਥੇ ਹਿੱਪ ਕੋਲੇ ਸਿਲਾਈ ਖਤਮ ਕਰਨੀ ਆ, ਇੱਥੇ ਨਾ ਆਪਾਂ ਸੂਈ ਅੰਦਰ ਹੀ ਰੱਖਣੀ ਆ। ਸੂਈ ਅੰਦਰ ਰੱਖ ਕੇ ਆਪਾਂ ਇੱਥੇ ਤੱਕ ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉਣੀ ਆ, ਇਹ ਇੱਕ ਡੇਢ ਇੰਚ ਤੱਕ, ਦੋ ਤੱਕ ਕਹਿ ਲਓ ਚਾਹੇ ਤੁਸੀਂ, ਥੋੜ੍ਹੀ ਜਿਹੀ ਸਿਲਾਈ ਆਪਾਂ ਸਿਲਾਈ ਦੇ ਉੱਪਰ ਹੀ ਲਗਾਉਣੀ ਆ। ਉਸ ਤੋਂ ਬਾਅਦ ਆਪਾਂ ਇੱਕ ਇੱਕ ਪੈਰ ਦੀ ਸਿਲਾਈ ਨਾ ਖੁੱਲ੍ਹੀ ਮਾਰਨੀ ਆ, ਮਤਲਬ ਇਹ ਤੋਂ ਇੱਧਰ ਮਾਰਨੀ ਆ, ਤਾਂ ਕਿ ਜੇ ਕਈ ਵਾਰੀ ਆਪਾਂ ਨੂੰ ਲੱਗੇ ਵੀ ਆਪਣਾ ਕਮੀਜ਼ ਟਾਈਟ ਆ ਤਾਂ ਆਪਾਂ ਇੱਕ ਸਿਲਾਈ ਉਧੇੜ ਕੇ ਦੂਸਰੀ ਸਿਲਾਈ ਰੱਖ ਸਕੀਏ। ਹੁਣ ਆਪਾਂ ਐਂਡ ਤੇ ਆ ਕੇ ਫੇਰ ਜਿਹੜੀ ਸਿਲਾਈ ਹੈਗੀ ਉਹ ਆਪਾਂ ਆਹ ਵਾਲੀ ਸਿਲਾਈ ਦੇ ਨਾਲ ਹੀ ਮਿਲਾ ਦੇਣੀ ਹੈਗੀ। ਆ ਲਓ ਜੀ, ਆਪਣੀ ਸਾਈਡ ਸਿਲਾਈ ਲੱਗ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਸਿਲਾਈ ਦੂਸਰੀ ਸਾਈਡ ਲਗਾ ਲੈਣੀ ਹੈਗੀ।
ਆ ਦੇਖੋ ਜੀ, ਐਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈ। ਜਿਹੜੀ ਵਾਧ ਘਾਟ ਆਪਣੀ ਦੂਸਰੇ ਪਾਸੇ ਆਪਾਂ ਇੱਦਾਂ ਰੱਖੀ ਸੀ, ਫਰੰਟ ਵਾਲਾ ਪੱਲਾ ਘੱਟ ਜਾਂਦਾ ਅੱਧਾ ਇੰਚ, ਆਪਾਂ ਇੱਧਰ ਵੀ ਇਹ ਵਾਲੀ ਜਿਹੜੀ ਘਾਟ ਆ ਗਈ ਇਹ ਇੱਦਾਂ ਹੀ ਰੱਖਣੀ ਹੈਗੀ ਆ। ਉੱਪਰਲੇ ਪੱਲੇ 'ਚ ਜਿਹੜਾ ਅੱਧਾ ਇੰਚ ਕੱਪੜਾ ਘੱਟ ਜਾਂਦਾ, ਇਹਨੂੰ ਇੱਦਾਂ ਹੀ ਰੱਖਣਾ। ਅੱਧਾ ਇੰਚ ਆਪਾਂ ਦੇਖੋ ਜੀ ਫਰੰਟ ਵਾਲਾ ਪੱਲਾ ਕੀਤਾ ਗਾ ਡਾਊਨ। ਆ ਲਓ ਜੀ, ਆਪਣੀ ਦੋਵੇਂ ਪਾਸੇ ਜਿਹੜੀ ਸਾਈਡ ਸਿਲਾਈ ਆ ਉਹ ਲੱਗ ਚੁੱਕੀ ਹੈਗੀ। ਦੇਖੋ ਹੁਣ ਨਾ ਆਪਾਂ ਆਹ ਵਾਲੇ ਕੱਪੜੇ ਦਾ ਕੀ ਕਰਨਾ, ਆਪਾਂ ਤੁਹਾਨੂੰ ਉਹ ਦੱਸਦੇ ਆ ਵੀ ਜਿਹੜਾ ਨਾ ਅੱਧਾ ਇੰਚ ਕੱਪੜਾ ਵੱਧ ਘੱਟ ਜਾਂਦਾ ਗਾ, ਵੀ ਇਹਦਾ ਆਪਾਂ ਕੀ ਕਰਨਾ ਗਾ। ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਫਰੰਟ ਵਾਲਾ ਪੱਲਾ ਸਿਰਫ ਅੱਧਾ ਇੰਚ ਡਾਊਨ ਕੀਤਾ ਗਾ, ਆਪਾਂ ਅੱਧਾ ਇੰਚ ਹੀ ਡਾਊਨ ਕਰਨਾ। ਇਹਦੀ ਦੇਖੋ ਜੀ ਆਪਾਂ ਕਰਨੀ ਹੈਗੀ ਕਟਿੰਗ। ਕਟਿੰਗ ਕਿੱਦਾਂ ਕਰਨੀ ਆ, ਦੇਖੋ ਇੱਦਾਂ ਸਿੱਧੀ ਕਟਿੰਗ ਨਹੀਂ ਕਰਨੀ, ਨਿਸ਼ਾਨੀ ਲਾ ਕੇ ਕਰੋ। ਇਹ ਆ ਦੇਖੋ ਇੱਥੋਂ ਨਾ ਇਹ ਆਪਾਂ ਇੱਦਾਂ ਡੂੰਘੀ ਨਹੀਂ ਲੈ ਕੇ ਜਾਣੀ। ਜੇ ਆਪਾਂ ਡੂੰਘੀ ਲੈ ਕੇ ਜਾਵਾਂਗੇ ਤਾਂ ਕਾਟ ਪਿਛਲੀ ਡੂੰਘੀ ਹੋ ਜਾਣੀ ਆ ਤੇ ਆਪਣੇ ਪਿਛਲੇ ਪੱਲੇ ਨੂੰ ਗਲੇ ਕੋਲੋਂ ਨਾ ਆਪਣੇ ਬੈਕ ਨੈਕ ਕੋਲੋਂ ਖਿੱਚ ਪੈਣ ਲੱਗ ਜਾਣੀ ਆ। ਆਪਾਂ ਨਾ ਇੱਥੋਂ ਹਲਕੀ ਜੀ ਇਹ ਇੱਦਾਂ ਆ ਦੇਖੋ ਇਸ ਤਰ੍ਹਾਂ ਇਹ ਆ ਲਓ, ਠੀਕ ਹੈ ਜੀ। ਇਹਦੀ ਆਪਾਂ ਇੱਦਾਂ ਕਟਿੰਗ ਕਰ ਲੈਣੀ ਹੈ। ਆ ਲਓ ਜੀ, ਆਪਣੇ ਹੁਣ ਦੋਵੇਂ ਪੱਲੇ ਨੇ ਜਿਹੜੇ ਬਰਾਬਰ ਹੋ ਗਏ। ਇੱਕ ਹੋਰ ਗੱਲ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਜਦੋਂ ਤੁਸੀਂ ਨਾ ਇੱਥੋਂ ਆਹ ਵਾਲਾ ਫਰੰਟ ਵਾਲਾ ਪੱਲਾ ਡਾਊਨ ਕਰ ਲੈਂਦੇ ਹੋ ਤਾਂ ਤੁਹਾਡੇ ਪੱਲਿਆਂ 'ਚ ਫਰਕ ਪੈਂਦਾ ਹੋਊ। ਦੇਖੋ ਜੀ ਪੱਲਿਆਂ 'ਚ ਫਰਕ ਨਹੀਂ ਪੈਂਦਾ। ਆਪਾਂ ਇੱਥੋਂ ਅੱਧਾ ਇੰਚ ਫਰੰਟ ਵਾਲਾ ਪੱਲਾ ਡਾਊਨ ਕਰ ਲਿਆ। ਜਦੋਂ ਆਪਾਂ ਅੱਧਾ ਇੰਚ ਫਰੰਟ ਵਾਲਾ ਪੱਲਾ ਡਾਊਨ ਕਰ ਲੈਂਦੇ ਆਂਗੇ, ਆਹ ਵਾਲੀ ਪਲੇਟ ਵਿੱਚ ਵੀ ਤਾਂ ਅੱਧਾ ਇੰਚ ਕੱਪੜਾ ਆਉਂਦਾ ਨਾ। ਜੇ ਆਪਾਂ ਇੱਥੋਂ ਬਰਾਬਰ ਰੱਖ ਕੇ ਸਿਲਾਈ ਲਗਾਉਣੇ ਆ ਨਾ ਆਹ ਵਾਲੇ ਪੱਲੇ, ਤਾਂ ਫਰੰਟ ਵਾਲਾ ਪੱਲਾ ਆਹ ਪਲੇਟ ਪੈਣ ਕਰਕੇ ਹਲਕਾ ਜਿਹੀ ਪਲੇ ਅੱਧਾ ਇੰਚ ਦੀ ਪਲੇਟ ਪੈ ਜਾਂਦੀ। ਆਪਣਾ ਫਰੰਟ ਵਾਲਾ ਪੱਲਾ ਜਦੋਂ ਆਪਾਂ ਤਰਪਾਈ ਕਰਨ ਲੱਗਦੇ ਹਾਂ ਤਾਂ ਉਹਦੇ ਵਿੱਚ ਵਾਧ ਘਾਟ ਹੋ ਜਾਂਦੀ ਹੈਗੀ। ਜਦੋਂ ਆਪਾਂ ਅੱਧਾ ਇੰਚ ਕੱਪੜਾ ਇਹਦੇ ਵਿੱਚ ਆ ਜਾਂਦਾ ਪਲੇਟ 'ਚ, ਆਪਾਂ ਅੱਧਾ ਇੰਚ ਡਾਊਨ ਕਰਾਂਗੇ ਤਾਂ ਜਿਹੜਾ ਆ ਇਹਦੇ ਵਿੱਚ ਅੱਧਾ ਇੰਚ ਆਉਂਦਾ ਤਾਂ ਉਹ ਨੀਚੇ ਤਰਪਾਈ ਵਾਲੇ ਨੀਚੇ ਪੱਲਿਆਂ 'ਚ ਜਿਹੜੀ ਵਾਧ ਘਾਟ ਪਈ ਹੁੰਦੀ ਉਹ ਬਿਲਕੁਲ ਸੈੱਟ ਹੋ ਜਾਂਦੀ ਹੈਗੀ। ਤੇ ਅੱਧਾ ਇੰਚ ਫਰੰਟ ਵਾਲਾ ਪੱਲਾ ਡਾਊਨ ਕਰਨ ਦੇ ਨਾਲ ਆਪਣੀ ਜਿਹੜੀ ਆਹ ਵਾਲੀ ਸਿਲਾਈ ਹੈਗੀ, ਦੇਖੋ ਤੀਰੇ ਵਾਲੀ ਸਿਲਾਈ, ਇਹ ਆਪਣੀ ਨਾ ਇਸ ਤਰ੍ਹਾਂ ਅੱਗੇ ਨੂੰ ਆਉਣ ਲੱਗ ਜਾਂਦੀ ਆ। ਇਹ ਇਸ ਤਰ੍ਹਾਂ ਜਦੋਂ ਇਹ ਅੱਗੇ ਨੂੰ ਰਹੂਗੀ ਆਹ ਵਾਲੀ ਸਿਲਾਈ ਅੱਗੇ ਨੂੰ ਰਹੂਗੀ, ਫਰੰਟ ਵਾਲਾ ਨੈਕ ਅੱਗੇ ਨੂੰ ਰਹੂਗਾ, ਤਾਂ ਜਿਹੜਾ ਆਪਣਾ ਫਰੰਟ ਵਾਲਾ ਗਲਾ ਹੈਗਾ ਇਹ ਕਦੇ ਵੀ ਪਿੱਛੇ ਨਹੀਂ ਜਾਊਗਾ। ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ, ਸਾਡਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ। ਜਦੋਂ ਆਪਾਂ ਸਾਈਡ ਸਿਲਾਈ ਮਤਲਬ ਕਿ ਲਾਉਣ ਟਾਈਮ ਨਾ ਫਰੰਟ ਵਾਲਾ ਪੱਲਾ ਡਾਊਨ ਕਰਦੇ ਆ, ਤਾਂ ਕਦੇ ਵੀ ਆਪਣਾ ਜਿਹੜਾ ਗਲਾ ਹੈਗਾ ਉਹ ਪਿੱਛੇ ਨਹੀਂ ਜਾਂਦਾ ਹੈਗਾ। ਇਸ ਤਰ੍ਹਾਂ ਸਾਈਡ ਸਿਲਾਈ ਲਗਾਉਣ ਦੇ ਨਾਲ ਨਾ ਆਪਣੀ fitting ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਆ ਦੇਖੋ ਜੀ, ਆਪਾਂ ਤੁਹਾਨੂੰ ਕਮੀਜ਼ ਆਪਾਂ ਸਿੱਧਾ ਕਰਕੇ ਦਿਖਾਉਣੇ ਆਂਗੇ। ਆ ਆਪਣਾ ਕਮੀਜ਼ ਆਪਾਂ ਤੁਹਾਨੂੰ ਸਿੱਧਾ ਕਰਕੇ, ਇਹ ਆ ਲਓ ਜੀ, ਆ ਆਪਣਾ ਕਮੀਜ਼ ਹੋ ਗਿਆ ਸਿੱਧਾ, ਇਹ ਇਸ ਤਰ੍ਹਾਂ। ਆ ਦੇਖੋ, ਇੱਥੋਂ ਨਾ ਆਹ ਵਾਲੇ ਹਿੱਸੇ ਚੋਂ ਐਦਾਂ ਜਦੋਂ ਆਪਾਂ ਸਿਲਾਈ ਐਦਾਂ ਗਲਾਈ ਚ ਲਾਉਣੇ ਆ ਨਾ, ਇਹ ਇਸ ਤਰ੍ਹਾਂ, ਆ ਦੇਖੋ, ਆਹ ਹਿੱਸੇ 'ਚ ਐਦਾਂ ਬਾਹਰ ਨੂੰ ਨਿਕਲਦਾ ਨਾ ਇਸ ਤਰ੍ਹਾਂ, ਫਿਰ ਨਾ ਆਪਣੀ ਬ੍ਰੈਸਟ ਕੋਲੋਂ fitting ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਦੇਖੋ, ਆਪਣੀ ਕਮਰ ਕੋਲੋਂ ਵੀ ਐਦਾਂ ਜਦੋਂ ਕਮਰ ਕੋਲੇ ਇਸ ਤਰ੍ਹਾਂ ਡੂੰਘ ਪੈਂਦੀ ਹੋਵੇ ਨਾ, ਇਸ ਤਰ੍ਹਾਂ, ਇਹ ਇਸ ਤਰ੍ਹਾਂ, ਤਾਂ ਆਪਣੀ fitting suit ਦੀ ਜਦੋਂ ਆਪਾਂ ਸੂਟ ਨੂੰ ਪਾਉਣੇ ਆ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਦੇਖੋ ਜੀ, ਸਾਈਡ ਸਿਲਾਈ ਲਗਾਉਣ ਦੇ ਨਾਲ ਤੁਹਾਨੂੰ ਕਦੇ ਵੀ ਸਿਲਾਈ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਜਾਂ ਮੇਰੀਆਂ ਜਿਹੜੀਆਂ ਭੈਣਾਂ ਨੂੰ ਸਾਈਡ ਸਿਲਾਈ ਲਾਉਣ 'ਚ ਪ੍ਰੋਬਲਮ ਆਉਂਦੀ ਸੀ, ਉਹਨਾਂ ਦੀ ਇੱਥੋਂ fitting ਟਾਈਟ ਹੁੰਦੀ ਸੀ, ਉਹਨਾਂ ਦੀ ਇਹ ਵਾਲੀ ਪ੍ਰੋਬਲਮ ਹੱਲ ਹੋ ਗਈ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।